ਹੋਰ ਚਾਚਾ ਕਿਵੇਂ ਆ?
ਠੀਕ ਹੈ ਇੰਦਰਜੀਤ, ਕਿਵੇਂ ਬਾਹਲਾ ਹੀ ਓਏ ਹੋ ਬਾਹਲਾ ਹੀ ਥੱਕਿਆ ਟੁੱਟਿਆ ਫਿਰਦਾ ਹੈ।
ਭਰਾਵਾ ਥੱਕ ਗਏ ਕੱਲ ਤਾਂ। ਕੱਲ ਤਾਂ ਥੱਕ ਗਏ।
ਕਿਉਂ?
ਉਹ ਕਪਾਹ ਦਾ ਬੂਟਾ ਸੀਗਾ ਜਿਹੜਾ, ਉਹ ਪੱਟਿਆ ਸੀਗਾ ਕੱਲ ਯਾਰ।
ਅੱਛਾ।
ਪਹਿਲਾਂ ਪੱਟਿਆ।
ਹਾਂ।
ਫਿਰ ਭਰਾਵਾ ਮੁੱਚ ਮੱਚ ਲਾ ਕੇ ਚਿਰਿਆ ਕੇ ਲਿਆਇਆ।
ਅੱਛਾ।
ਉਹ ਪਾਉਣਾ ਸੀ ਨਾ ਪਸ਼ੂਆਂ ਵਾਲਾ ਛਾਤੜਾ ਜਿਹਾ।
ਹਾਂ ਹਾਂ।
ਉਹਦੇ ਵਾਸਤੇ ਕੁਛ ਬੱਤੇ ਬੁੱਤੇ ਫੱਟੀਆਂ ਫੁੱਟੀਆਂ ਕਢਾ ਕੇ ਉਹ ਲਿਆਏ ਭਰਾਵਾ, ਕੱਲ ਤਾਂ ਜਮਾਨਾ ਨਿਹਾਤ ਹੋ ਗਈ ਯਾਰ।
ਅੱਛਾ। ਥੱਕ ਜਾਂਦਾ ਬੰਦਾ। ਖੈਰ ਪੱਟ ਤਾਂ ਫਿਰ ਹੈ।
ਪੱਟ ਤਾਂ ਉਹ ਤਾਂ ਗੱਲ।
ਬੰਦੇ ਵੀ ਕਈ ਸੀ ਤਾਂ ਤਿੰਨ ਚਾਰ?
ਤਿੰਨ ਸੀਗੇ।
ਅੱਛਾ, ਵਧੀਆ ਰਹੇ। ਓਏ ਅਸੀਂ ਬਾਹਲੇ ਔਖੇ ਹੋਏ ਸੀ।
ਕਦੋਂ?
ਉਹ ਜਦੋਂ ਆਪਣੇ ਗਮਾਰੇ ਦਾ ਬੂਝਾ ਸੀਗਾ।
ਹਾਂ।
ਤੇ ਉਹ ਉਦੋਂ ਮਕਾਨ ਤਾਂ ਲਿਆ ਪਾ, ਪਸ਼ੂਆਂ ਵਾਲੀ ਬਰਾਂਡਾ ਤੇ ਤੂੜੀ ਸਵਾਤ ਰਹਿੰਦੀ ਸੀ ਪੁੱਤ।
ਅੱਛਾ।
ਤੇ ਉਹ ਜਦੋਂ ਅਸੀਂ ਪੱਟਿਆ ਸੀ, 6-7 ਜਾਣੇ ਸੀ, ਮੁੱਚ ਮੱਚ ਲਾ ਲਏ, ਹੁਣ ਤਾਂ ਦੂਜੀਆਂ ਨੇ, ਉਦੋਂ ਆ ਰਹੇ ਸੀਗੇ।
ਹਾਂ।
ਪੱਟ ਕੇ ਤੇ ਉਹ ਅਸੀਂ ਲੈ ਕੇ ਚਰਿਆ ਲਿਆਂਦਾ।
ਅੱਛਾ।
ਚਰਿਆ ਕੇ ਲਟਾਇਣਾ ਤੇ ਬਾਲਿਆਂ ਦਾ ਤਾਂ ਨਜ਼ਾਰਾ ਆ ਗਿਆ ਭਰਾਵਾ। ਤੇ ਕੜੀ ਕਾਠ ਦਾ ਤਾਂ ਇੰਦਰੀਤ ਰਿਹਾ ਨਹੀਂ ਅੰਤ ਵੀ, ਉਹ ਤਾਂ ਮੁੱਕਣ ਚ ਹੀ ਨਹੀਂ ਆਸਮਾਨ ਤੇ ਲੱਕੜ ਬਾਲਣ ਸੀ ਨਾ, ਛੱਡੀਆਂ ਵੱਧ ਸੀ, ਬਾਲਣ ਬੂਲਣ ਫਿਰ ਅਸੀਂ ਜਿਹੜਾ 5-7 ਹਜ਼ਾਰ ਦਾ ਵਿਕਿਆ ਭਰਾਵਾ, ਉਦੋਂ ਅਸੀਂ ਦਿੱਤਾ ਵੇਚ।
ਅੱਛਾ ਚਾਚਾ।
ਮੈਂ ਕਿਹਾ ਨਜ਼ਾਰਾ ਹੀ ਆ ਗਿਆ ਭਰਾਵਾ, ਵਧੀਆ ਰਹਿ ਗਿਆ, ਤੂੰ ਵੀ ਪੱਟ ਲਿਆ ਮੈਂ।
ਚੰਗਾ ਚਾਚਾ, ਮੈਨੂੰ ਤਾਂ ਬੋਲ ਮਾਰੀ ਜਾਂਦੇ, ਫਿਰ ਮੈਂ ਤਾਂ ਘਰੇ ਜਾਣਾਗਾ।
ਨਾ ਸ਼ੇਰਾ, ਆ ਜਾ, ਚਾਹ ਪੀ ਕੇ ਵਗ ਜਾਂਦਾ।
ਤੂੰ ਪਤੰਦਰਾ ਚਾਹ ਪੀਣ ਜੋਗਰਾ ਛੱਡੀ ਨਹੀਂਗਾ ਮੈਂ ਤਾਂ।
ਤੇ ਗੱਪ ਸਾਡੇ ਕੋਲ ਹੀ ਮਾਰਨ ਆਉਂਦੇ।